ਛਾਤਰੀਕਾਰ ਜੀ ਸਾਰਿਆਂ ਨੂੰ ਆਪਾਂ ਖੜੇ ਆ ਜਤੁੰਗ ਵਾਲੀ ਮੰਡੀ ਦੇ ਵਿੱਚ ਜਿਹੜੀ ਕਿ ਹਰ ਵੀਰਵਾਰ ਦੀ ਤਰਿਆਂ ਮਹਾਨ ਮੰਡੀ ਬਹੁਤ ਭਰਦੀ ਹੈ ਤੇ ਉੱਥੇ ਸਾਰੇ ਕਾਸੇ ਵਾਲੇ ਹੁੰਦੇ ਨੇ ਆਪੋਂ ਦਾ ਤੇ ਚਲ ਕੋਈ ਬੱਕਰੀਆਂ ਕੋਈ ਕੁੱਤੇ ਕੋਈ ਮੁਰਗੇ ਤੇ ਆ ਵੀ ਆਏ ਨੇ ਜ਼ਿਲ੍ਹੇ ਹਸਸੇ ਤੋਂ ਖੂਨੀਆਂ ਮਲਕਾਣਾ ਬੰਨ ਕੇ ਆ ਗਏ ਟਾਣਾ ਤੇ ਵਧੀਆ ਬੱਕਰੀਆਂ ਨੇ ਨੀਰਾ ਵੀ ਖਾਣਾ ਤੇ ਨੀਰਾ ਲੈ ਕੇ ਆਏ ਨੇ ਬਾਈ ਗੁਆਰੀ ਦਾ ਬਹੁਤ ਵਧੀਆ ਮਰੀਤ ਨੀਰਾ ਚੂਰੀ ਵਰਗਾ ਨੀਰਾ ਜਿਹੜਾ ਖਾਨਿਆਂ ਕਰੇ ਬਣਾ ਕੇ ਗੁੜ ਸ਼ੱਕਰ ਸੀਰਾ ਤੇ ਭਾਈਓ ਇਹ ਵਧੀਆ ਨੀਰਾ ਚਾਰੋ ਤੇ ਵਧੀਆ ਨੀਰਾ ਚਾਰ ਕੇ ਬੱਕਰੀਆਂ ਨੂੰ ਠੰਡ ਤੋਂ ਬਚਾਓ 37 ਨੰਬਰ 10 ਨੰਬਰ 2 ਨੰਬਰਾਂ ਦਾ ਨੀਰਾ ਜਿਹੜਾ ਬਾਈਆਂ ਤੋਂ ਮਗਾਉਣੇ ਮੂਫਈ ਦਾ ਵੀ ਤੇ ਗੁਆਰੇ ਦਾ ਵੀ ਉਹੀ ਨੀਰੇ ਦੀ ਪੂੰਛ ਥੁਰਲੇ ਬਾਈ ਕਰੂਗਾ ਕਿ ਅੱਜ ਮੰਡੀ ਦਾ ਰੇਟ ਹੈ ਇਹਨਾਂ ਦਾ 950 ਦਾ ਇੱਕੜੀ ਪਹੁੰਚ ਦਾ ਰੇਟ ਹੈ ਨਾ ਜ਼ਿਲ੍ਹੇ ਸੰਗਰੂਰ ਚ 1050 ਦਾ ਹਾਂਜੀ 1050 ਦਾ ਹਾਂ 1050 ਕਿਉਂਕਿ ਦੂਰ ਬਾਟ ਪੈਂਦੀਆਂ ਖਰਚਾ ਪੈਂਦਾ ਥੋੜੀ ਬਾਈ ਪਹੁੰਚ ਵੀ ਕਰਨਗੇ ਤੇ ਵਧੀਆ ਨੀਰਾ ਦੇਣਗੇ ਰੇਤਾ ਦੀ ਮਿੱਟੀ ਨਹੀਂ 10 ਨੰਬਰ ਮੁਫੈਦਾ ਨੀਰਾ ਵੀ ਆਊਗਾ ਤੁਹ ਲਵੇ ਜਿਹਨੂੰ ਕੇ ਮਹਿੰਦੀ ਵਰਗਾ ਨੀਰਾ ਕਹਿੰਦੇ ਨੇ ਜਮੇ ਪੱਤਾ ਕੋਰਾ ਵਧੀਆ ਹਰਾ ਪੱਤਾ ਜਿਹਨੂੰ ਘੋੜੀਆਂ ਵੀ ਖਾਂਦੀਆਂ ਨੇ ਤੇ ਬੱਕਰੀਆਂ ਵੀ ਖਾਂਦੀਆਂ ਨੇ 12 ਮਹੀਨੇ ਤੀ ਦੇ ਮਿਲਦੇ 12 ਮਹੀਨੇ 30 ਦਿਨ ਮਿਲਦੇ ਨੇ ਨੀਰੇ ਆ ਬਾਈ ਦੇ ਤੇ ਬਾਈ ਦਾ ਤੁਹਾਨੂੰ ਨੰਬਰ ਦੇਵਾਂਗੇ ਜਿਹੜੇ ਪਿੰਡ ਹੈ ਜੀ ਖੂਂਆਂ ਮਲਕਾਣਾ ਜੀ ਖੂਂਆਂ ਮਲਕਾਣਾ ਤੇ ਜ਼ਿਲ੍ਹਾ ਸਰਸਾ ਤੇ ਬਾਈ ਨੰਬਰ ਬੋਲ ਇਹਨੂੰ 83076 ਦੋ ਵਾਰੀ ਬੋਲ 83076 11403 83076 11403 ਤੇ ਬਾਈ ਆ ਫੋਟੋ ਵੀ ਲਾ ਲਓ ਇਹਦੀ ਆਹ ਦੇਖ ਨੰਬਰ ਸ ਆਹ ਦੇਖੋ ਜੀ ਆਹ ਦੇਖੋ ਵੀਡੀਓ ਚ ਚਾੜ ਦੇ ਜੀ ਤੇ ਬਾਈ ਨਾਲ ਸੰਪਰਕ ਜਰੂਰ ਕਰੋ ਜਿਸ ਮੇਰੇ ਵੀਰ ਨੇ ਨੀਰਾ ਲੈਣੇ ਤੁਹਾਡੇ ਘਰੇ ਬੈਠਿਆ ਨੀਰਾ ਪੋਚੂਆ ਜਹੀ ਜੀ ਮਰਜੀ ਕੁਆਲਟੀ ਦਾ ਨੀਰਾ ਬਾਈ ਨੂੰ ਨੰਬਰ ਕਰੋ ਤੇ ਮੰਗਾਓ ਵਧੀਆ ਨੀਰਾ ਪਾਓ ਤੇ ਬੱਕਰੀਆਂ ਨੂੰ ਬਚਾਓ ਧੰਨਵਾਦ ਸਾਸਰੀ ਕਾਰ ਦੀ ਸਰਨ